ਜਿੰਨਾ ਵੀ ਚੜਾਵਾ ਚੜਿਆ, ਕਹਿ ਰਹੇ ਕਿ ਉਹ ਸਾਰੇ ਰਿਕਾਰਡ ਮੇਰੇ ਕੋਲ ਆ, ਮੈਂ ਰਿਕਾਰਡ ਲੈ ਕੇ ਪਹੁੰਚੂੰਗਾ, ਸਾਰਾ live ਟੈਲੀਕਾਸਟ ਹੋਣਾ ਚਾਹੀਦਾ।
ਇੱਕ ਪਾਸੇ ਤੁਸੀਂ ਕਹਿੰਦੇ ਮੈਂ ਨੰਗੇ ਪੈਰ ਜਾਊਂਗਾ, ਇੱਕ ਪਾਸੇ ਕਹਿੰਦੇ ਆ ਤੁਸੀਂ ਮੈਂ ਚੁਣੌਤੀ ਦਊਂਗਾ। ਨੰਗੇ ਪੈਰ ਦਾ ਮਤਲਬ ਕੀ ਹੁੰਦਾ? ਕਿ ਮੈਂ ਉੱਥੇ ਸਿਰ ਝੁਕਾ ਕੇ ਨੀਵਾਂ ਹੋ ਕੇ ਆ ਰਿਹਾ, ਨਾ ਕਿ ਤਮਾਸ਼ਾ ਕਰਨਾ ਕਿ ਲਓ ਜੀ ਕਰੋ live ਟੈਲੀਕਾਸਟ, ਮੈਂ ਲੈ ਕੇ ਆ ਰਿਹਾ ਰਿਕਾਰਡ, ਦੇਖ ਲਾਂਗੇ ਫਿਰ। ਇਹ ਉੱਥੇ ਅਸੈਂਬਲੀ ਨਹੀਂ ਹੈ ਜਿੱਥੇ ਤੁਸੀਂ ਚੱਲੇ ਆ। ਜੇ ਤੁਸੀਂ ਜਾਣਾ ਤੇ ਜਾਓ, ਨਹੀਂ ਜਾਣਾ ਤੇ ਨਾ ਜਾਓ, ਕੋਈ ਤੁਹਾਨੂੰ ਉੱਥੇ ਫਾਂਸੀ ਨਹੀਂ ਲੱਗਣੀ। ਜਿੱਥੋਂ live ਹੁੰਦਾ ਕਿ ਨਹੀਂ ਹੁੰਦਾ ਅਸੈਂਬਲੀ 'ਚ? ਕੀ ਕਰਤੂਤਾਂ ਦਿਖਾਈਆਂ ਇਹਨਾਂ ਨੇ ਐਤਕੀ, ਕੀ ਤੂੰ ਤੂੰ ਮੈਂ ਮੈਂ ਹੋ ਰਹੀ ਸੀਗੀ। ਜਿਹੜੇ ਕੰਮ ਆ ਤੁਹਾਡੇ ਸਰਕਾਰ ਚਲਾਉਣ ਦੇ, ਜਿੱਥੇ ਲੋਕਾਂ ਪ੍ਰਤੀ ਤੁਹਾਡੀ ਕੋਈ ਜਵਾਬਦੇਹੀ ਹੈ, ਉਹ ਸਾਰਾ ਛੱਡ ਕੇ ਤੁਸੀਂ ਹੁਣ ਹੋਰ।
shri akal takht sahib ਵੱਲੋਂ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਨੂੰ ਤਲਬ ਕੀਤਾ ਗਿਆ ਸੀ। ਉਸ ਤੋਂ ਬਾਅਦ ਕਾਫੀ ਚਰਚਾਵਾਂ ਹੋਈਆਂ ਔਰ cm bhagwant mann ਦਾ ਇਹ ਕਹਿਣਾ ਹੈ ਕਿ ਜਦੋਂ ਉਹ ਆਉਣਗੇ ਤਾਂ ਸਿੱਧਾ ਪ੍ਰਸਾਰਣ ਹੋਣਾ ਚਾਹੀਦਾ। ਸਾਡੇ ਨਾਲ professor manjeet singh ਜੀ ਨੇ, ਗੱਲਬਾਤ ਕਰ ਲੈਂਦੇ ਹਾਂ ਕਿਉਂਕਿ ਇਸ ਸਮੇਂ ਚਰਚਾ ਕਾਫੀ ਜ਼ਰੂਰੀ ਹੈਗੀ ਹੈ, ਕਿਉਂਕਿ ਸਿੱਧਾ ਪ੍ਰਸਾਰਣ ਹੋਣਾ, ਉਹ ਕਹਿ ਰਹੇ ਕਿ ਸਾਰੇ ਰਿਕਾਰਡ ਮੈਂ ਕੱਢ ਲਏ ਆ, ਜਿਹੜੇ ਜਿਹੜੇ ਵੀ ਜਿੰਨਾ ਵੀ ਚੜਾਵਾ ਚੜਿਆ, ਕਹਿ ਰਹੇ ਕਿ ਉਹ ਸਾਰੇ ਰਿਕਾਰਡ ਮੇਰੇ ਕੋਲ ਆ, ਮੈਂ ਰਿਕਾਰਡ ਲੈ ਕੇ ਪਹੁੰਚੂੰਗਾ, ਸਾਰਾ live ਟੈਲੀਕਾਸਟ ਹੋਣਾ ਚਾਹੀਦਾ।
ਚੀਫ ਮਿਨਿਸਟਰ ਨੂੰ ਆਪਣਾ ਸੋਚਣਾ ਚਾਹੀਦਾ ਕਿ ਉਹਨੂੰ ਕਿਹੜੇ ਧਰਮ ਦੇ ਰਿਕਾਰਡ ਇਕੱਠੇ ਕਰਨ ਲਈ ਚੀਫ ਮਿਨਿਸਟਰ ਬਣਾਇਆ। ਐਸਜੀਪੀਸੀ ਦਾ ਚੀਫ ਮਿਨਿਸਟਰ ਆ, ਉੱਥੇ ਤੇ ਹੈਗਾ ਆ, ਉਹਨਾਂ ਦਾ ਪ੍ਰਧਾਨ ਵੀ ਹੈਗਾ, ਅਕਾਲ ਤਖਤ ਦੇ ਜਥੇਦਾਰ ਸਾਹਿਬ ਵੀ ਹੈਗੇ, ਸਿੰਘ ਸਾਹਿਬਾਨ ਵੀ ਹੈਗੇ। ਇਹ ਚੀਫ ਮਿਨਿਸਟਰ ਹੋਵੇ ਨਾ ਹੋਵੇ, ਉਹ ਸੰਸਥਾ ਚੱਲਦੀ ਰਹਿਣੀ ਆ। ਜਿੱਥੇ ਦਾ ਇਹ ਚੀਫ ਮਿਨਿਸਟਰ ਆ, ਉੱਥੇ ਅਸੈਂਬਲੀ ਦੇ ਵਿੱਚ ਇਹ ਕਿਹੜਾ ਰਿਕਾਰਡ ਆ, ਕੀ ਕੁਝ ਕਰਦੇ ਆ ਰੋਜ਼? ਅਸੈਂਬਲੀ ਚੱਲਦੀ ਆ, ਕਿੰਨੇ ਦਿਨ ਅਸੈਂਬਲੀ ਦੇ ਜਿਹੜੇ ਤੁਹਾਨੂੰ ਕੰਮ ਜਿਸ ਕਰਕੇ ਤਨਖਾਹਾਂ ਦਿੱਤੀਆਂ ਹੋਈਆਂ ਇਹਨਾਂ ਨੂੰ, ਜਿਹੜੇ ਕੰਮ ਆ ਤੁਹਾਡੇ ਸਰਕਾਰ ਚਲਾਉਣ ਦੇ, ਜਿੱਥੇ ਲੋਕਾਂ ਪ੍ਰਤੀ ਤੁਹਾਡੀ ਕੋਈ ਜਵਾਬਦੇਹੀ ਹੈ, ਉਹ ਸਾਰਾ ਛੱਡ ਕੇ ਤੁਸੀਂ ਹੁਣ ਹੋਰ ਪਾਸੇ ਚੱਲ ਪਏ ਆ। ਜਿੱਥੋਂ live ਹੁੰਦਾ ਕਿ ਨਹੀਂ ਹੁੰਦਾ ਅਸੈਂਬਲੀ 'ਚ? ਕੀ ਕਰਤੂਤਾਂ ਦਿਖਾਈਆਂ ਇਹਨਾਂ ਨੇ ਐਤਕੀ, ਕੀ ਤੂੰ ਤੂੰ ਮੈਂ ਮੈਂ ਹੋ ਰਹੀ ਸੀਗੀ। ਉਹ ਅਸੈਂਬਲੀ ਦੇ ਵਿੱਚ live ਹੋ ਰਿਹਾ ਜਿੱਥੇ ਦਿੱਲੀ ਵਾਲੀ 'ਚ, ਜਿੱਥੇ ਆਤਿਸ਼ੀ ਬੋਲ ਰਹੀ ਹੈ, ਕੀ ਬੋਲ ਰਹੀ ਹੈ, ਕਭੀ ਕੁੱਤੋਂ ਕਾ ਸਨਮਾਨ, ਕਭੀ ਗੁਰੂਆਂ ਕਾ ਸਨਮਾਨ। ਉਹ ਇਹ ਕੰਟੈਕਸਟ ਇਹ ਸੀਗਾ ਕਿ ਗੁਰੂਆਂ ਦਾ ਉੱਥੇ ਜਿਹੜਾ 350 ਸਾਲਾ ਗੁਰੂ ਤੇਗ ਬਹਾਦਰ ਜੀ ਦਾ ਸ਼ਹੀਦੀ ਦਿਨ ਸੀਗਾ, ਉਸ ਨੂੰ ਉੱਥੇ ਮਨਾਇਆ ਜਾ ਰਿਹਾ ਸੀਗਾ, ਉਹਦੇ ਤੇ ਚਰਚਾ ਹੋ ਰਹੀ ਸੀਗੀ। ਜਿਸ ਤਰੀਕੇ ਨਾਲ ਇੱਥੇ ਸ਼ਰਧਾਂਜਲੀਆਂ, ਉੱਥੇ ਦੇ ਵੀ ਸ਼ਰਧਾਂਜਲੀਆਂ ਦੀ ਕੋਈ ਚਰਚਾ ਹੋ ਰਹੀ ਸੀਗੀ। ਉੱਥੇ ਉਹ ਆਪਸ ਵਿੱਚ ਰੌਲਾ ਪੈ ਗਿਆ ਸਾਰਾ ਉਹਨਾਂ ਦਾ ਕਿ ਇਹਨੇ ਕਿਉਂ ਕੀਤਾ, ਬੀਜੇਪੀ ਦਾ ਪ੍ਰੋਟੈਸਟ ਜੇ ਉਹ। ਲੱਗਦਾ ਇਹ ਹੈ ਕਿ ਤੁਸੀਂ ਏਜੰਡਿਆਂ ਦੀ ਰਾਜਨੀਤੀ ਛੱਡ ਕੇ ਵਿੱਚੇ ਬੀਜੇਪੀ, ਵਿੱਚੇ ਜਿਹੜੇ ਆਮ ਆਦਮੀ ਪਾਰਟੀ, ਹੁਣ ਜ਼ਿਆਦਾ ਤੋਂ ਜ਼ਿਆਦਾ ਧਰਮ ਦਾ ਤੜਕਾ ਕਿਵੇਂ ਲਾਇਆ ਜਾ ਸਕਦਾ, ਉਸ ਪਾਸੇ ਨੂੰ ਚੱਲੇ ਹੋਏ ਆ। ਬੀਜੇਪੀ ਨੂੰ ਇੰਜ ਲੱਗਦਾ ਕਿ ਜਿਸ ਤਰੀਕੇ ਨਾਲ ਬਹੁਤ ਦੇਰ ਦੇ ਅੰਮ੍ਰਿਤਧਾਰੀ ਸਭ ਤੋਂ ਤਕੜੇ ਸਿੱਖ ਉਹੀ ਹੋਣ, ਉਹ ਆਪਣੇ ਤੌਰ ਤੇ ਲੱਗੇ ਹੋਏ ਆ ਕਿ ਇਹ ਜਿਹੜੀ ਇੱਕ ਧਾਰਮਿਕ ਪੰਜਾਬ ਦੇ ਵਿੱਚ ਇੱਕ ਬਿਰਤੀ ਦੀ ਸਪੇਸ ਆ, ਉਹਦੇ ਤੇ ਕਬਜ਼ਾ ਕਿਵੇਂ ਕੀਤਾ ਜਾਏ। ਇੱਧਰੋਂ ਕੇਜਰੀਵਾਲ ਉਹਨਾਂ ਦਾ ਹੀ ਟ੍ਰੇਨਡ ਕੇਜਰੀਵਾਲ ਆ, ਉਸੇ ਸੋਚ ਦਾ ਮਾਲਕ ਕੇਜਰੀਵਾਲ ਆ। ਕੇਜਰੀਵਾਲ ਲੱਗਾ ਹੋਇਆ ਕਿ ਜੇ ਤੱਕ ਅਸੀਂ ਇਸ ਕਿਲ੍ਹੇ ਦੇ ਵਿੱਚ, ਇਸ ਸਪੇਸ ਤੇ, ਇਸ ਜਗ੍ਹਾ ਦੇ ਵਿੱਚ ਆਪਣੀ ਬੜਤ ਨਹੀਂ ਬਣਾਉਂਦੇ ਜਾਂ ਆਪਣੀ ਥੋੜ੍ਹੀ ਕੋਸ਼ਿਸ਼ ਕਰਕੇ ਉੱਥੇ ਕਬਜ਼ਾ ਨਹੀਂ ਕਰਦੇ ਜਾਂ ਉੱਥੇ ਆਪਣਾ ਐਂਠ ਪੈਂਠ ਜਮਾਉਂਦੇ ਨਹੀਂ ਉਸ ਕਿਸਮ ਦੀ, ਉਦੋਂ ਤੱਕ ਇੱਥੇ ਪੰਜਾਬ ਦੇ ਵਿੱਚ ਦੁਬਾਰਾ ਹੁਣ 27 ਦੇ ਵਿੱਚ ਆਉਣਾ ਮੁਸ਼ਕਲ ਹੈ। ਉਹ ਇਸ ਪਾਸੇ ਨੂੰ ਲੱਗੇ ਆ, ਲਿਆਓ ਜੀ ਸਾਰਾ ਰਿਕਾਰਡ ਲਿਆਓ, ਫੜੋ ਜੀ ਕੋਹਲੀ ਨੂੰ, ਕਰ ਲਓ, ਕਰੋ ਜਿਹੜਾ ਤੁਹਾਡਾ ਬਣਦਾ, ਕੋਈ ਗੱਲ ਨਹੀਂ, ਰਿਕਾਰਡ ਆ ਕਰਨਾ ਕਰੋ, ਪਰ ਜਿਸ ਕੰਮ ਲਈ ਬੁਲਾਇਆ ਤੁਹਾਨੂੰ ਅਕਾਲ ਤਖਤ ਦੇ ਜਥੇਦਾਰ ਨੇ, ਉਹਦਾ ਤੇ ਜਵਾਬ ਦੇ ਆਓ। ਇੱਕ ਪਾਸੇ ਤੁਸੀਂ ਕਹਿੰਦੇ ਮੈਂ ਨੰਗੇ ਪੈਰ ਜਾਊਂਗਾ, ਇੱਕ ਪਾਸੇ ਕਹਿੰਦੇ ਆ ਤੁਸੀਂ ਮੈਂ ਚੁਣੌਤੀ ਦਊਂਗਾ। ਤੁਸੀਂ ਇਹ ਦੱਸੋ, ਉਹ ਸਿੱਖਾਂ ਦੀ ਧਰਮ ਦੀ ਸਰਵਉੱਚਤਮ ਅਦਾਲਤ ਆ, ਠੀਕ, ਇਹ ਤੇ ਸਾਰੇ ਮੰਨਦੇ ਆ। ਇਹ ਕਿਸੇ ਵੀ ਪਾਰਟੀ ਦੇ ਹੋਣ ਜਾਂ ਨਾ ਹੋਣ, ਈਵਨ ਜਿਹੜੇ ਧਰਮ ਤੋਂ ਬਾਹਰ ਵੀ ਉਹ ਵੀ ਰਿਸਪੈਕਟ ਕਰਦੇ ਆ। ਸਾਰੇ ਗੱਲਾਂ ਸੁਣਦੇ ਆ ਆਪਾਂ ਜਿਸ ਤਰੀਕੇ ਨਾਲ ਵੀ ਸਾਰਿਆਂ ਦੀ ਇੱਕ ਇੱਕ ਮਰਿਆਦਾ ਆ, ਇੱਕ ਆਸਥਾ ਆ, ਇੱਕ ਉਹ ਸਾਰੇ ਉੱਥੇ ਦਰਬਾਰ ਸਾਹਿਬ ਦੇ ਵਿੱਚ ਵੀ ਸਾਰੇ ਕਿਸਮ ਦੇ। ਪਹਿਲਾਂ ਤੇ ਇਹ ਗੱਲਾਂ ਕਰਨੀਆਂ ਕਿ ਉੱਥੇ ਹਿੰਦੂਆਂ ਦੇ ਤੁਸੀਂ ਚੰਦੇ ਕਿਉਂ ਲੈਂਦੇ ਹੋ? ਯਾਰ ਤੁਸੀਂ ਹੁਣ ਇੱਕ ਨਵੀਂ ਕਿਸਮ ਦੀ ਰਾਜਨੀਤੀ ਸ਼ੁਰੂ ਕਰਤੀ। ਸਿੱਖ ਤੇ ਧਰਮ ਇਹੋ ਜਿਹਾ ਹੈ ਹੀ ਨਹੀਂ ਜਿਹੜਾ ਹਿੰਦੂ, ਮੁਸਲਮਾਨ, ਈਸਾਈ ਕਿਸੇ ਦੇ ਵਿੱਚ ਵਖਰੇਵੇਂ ਪਾ ਕੇ ਚੱਲਦਾ।
ਨਾਲ ਹਰਿਮੰਦਰ ਸਾਹਿਬ ਦੇ ਵਿੱਚ ਕਿਤੇ ਲਿਖਿਆ ਵੀ ਨਹੀਂ ਹੋਇਆ ਕਿ ਚੜਾਵਾ ਚੜਾਓ ਕਹੀਂ।
ਨਹੀਂ ਨਹੀਂ, ਕਿਤੇ ਨਹੀਂ ਹੈ, ਕਿਤੇ ਵੀ ਨਹੀਂ ਹੈ।
ਨਹੀਂ, ਇਹ ਤਾਂ ਕੰਪਲਸਰੀ ਵੀ ਨਹੀਂ ਕੀਤਾ ਗਿਆ ਨਾ ਕਿ ਆਓ ਜਾਓ ਤਾਂ ਚੜਾਵਾ ਚੜਾਉਣਾ ਹੀ ਪੈਣਾ।
ਜੇ ਚੜਾਵਾ ਚੜ੍ਹਦਾ ਤੇ ਉਹ ਲੋਕਾਂ ਨੂੰ ਵਾਪਸ ਕਰਤਾ ਜਾਂਦਾ। ਉਹਦੇ ਲਈ ਸਕੂਲ ਖੋਲ੍ਹਿਆ, ਹਸਪਤਾਲ ਖੋਲ੍ਹਿਆ, ਦੋ ਯੂਨੀਵਰਸਿਟੀਆਂ ਹੈਗੀਆਂ, ਹੋਰ ਗੁਰਦੁਆਰਾ ਸਾਹਿਬ ਦਾ ਮੇਨਟੇਨੈਂਸ ਸਾਰਾ ਕੁਝ ਜੋ ਵੀ ਹੈ। ਮੈਂ ਨਹੀਂ ਕਹਿੰਦਾ ਕਿ ਸਾਰੀਆਂ ਗੱਲਾਂ ਸਾਰੀਆਂ ਬਹੁਤ ਵਧੀਆ ਆਈਡੀਅਲ ਰੂਪ ਦੇ ਵਿੱਚ ਚੱਲਦੀਆਂ, ਨੁਕਸ ਕਮੀਆਂ ਸਾਰੇ ਅਦਾਰਿਆਂ 'ਚ ਹੋਣਗੀਆਂ, ਇਹਨਾਂ 'ਚ ਵੀ ਹੋਣਗੀਆਂ, ਪਰ ਇੱਕ ਪੂਰਾ ਉਹਦਾ ਹਿਸਾਬ ਕਿਤਾਬ, ਜਿਵੇਂ ਪੈਸਾ ਸਾਰਾ ਆਉਂਦਾ ਜਿਵੇਂ ਜਾਂਦਾ, ਉਹਦਾ ਇੱਕ ਰਿਕਾਰਡ ਹੈ, ਪ੍ਰੋਪਰ ਹੈ। ਉਹ ਜਿਹੜਾ SGPC audit ਵੀ ਕਰਦੀ ਆ, ਹਮੇਸ਼ਾ ਬਜਟ ਪਾਸ ਹੁੰਦਾ, ਉਹਦਾ ਅਗਾਂਹ ਦੁਬਾਰਾ ਰੀਐਲੋਕੇਸ਼ਨ ਹੁੰਦੀ ਆ। ਜੇ ਇਹਨਾਂ ਨੂੰ ਬਹੁਤਾ ਸ਼ੌਕ ਹੈ, ਮੈਂ ਤਾਂ ਬਹੁਤ ਵਾਰੀ ਕਹਿੰਦਾ ਕਿ ਤੁਸੀਂ ਕਛਹਿਰੇ ਪਾ ਲਓ, ਅੰਮ੍ਰਿਤ ਛਕ ਲਓ, ਚਲੇ ਜਾਓ। ਇੱਕ ਭਗਵੰਤ ਮਾਨ ਉਹਨਾਂ ਨੂੰ ਆਪ ਤੇ ਉੱਥੇ ਜਿੰਨਾ ਕਿ ਨਿੱਜੀ ਤੌਰ ਦੇ ਉੱਤੇ ਸੁਧਾਰ ਕਰਕੇ ਉਧਰ ਨੂੰ ਵਧਣਾ ਚਾਹੀਦਾ, ਉਹ ਤੇ ਹੈ ਨਹੀਂ, ਉਹ ਸਾਰਾ ਦੁਨੀਆ ਜਾਣਦੀ ਹੈ। ਤੁਸੀਂ ਹੁਣ ਉਸ ਪਾਸੇ ਨੂੰ ਚੱਲੇ ਆ ਕਿ ਅਸੀਂ ਰਿਕਾਰਡ ਸਿਰ ਤੇ ਚੁੱਕ ਕੇ ਜਾਣਗੇ, ਜਿਵੇਂ ਆ ਹੁਣ ਮਨਰੇਗਾ ਵਾਲੇ ਜੀ ਰਾਮ ਜੀ ਵਾਲੇ ਰਿਕਾਰਡ ਸਿਰ ਤੇ ਚੁੱਕ ਕੇ ਲਿਆਏ ਸੀ, ਆਹ ਦੇਖੋ ਜੀ ਹੁਣ ਅਸੀਂ ਤੁਹਾਡਾ ਰਿਕਾਰਡ ਲੈ ਆਏ ਹਾਂ, ਆਹ ਲਓ ਤੇ ਅਸੀਂ ਤੁਹਾਡੇ ਨਾਲ ਹੁਣ ਗੱਲ ਕਰਾਂਗੇ। ਇਹ ਕੀ ਕੰਮ ਹੈਗਾ? ਤੁਹਾਨੂੰ ਇੱਕ ਦੋ ਤਿੰਨ ਮੁੱਦਿਆਂ ਦੇ ਉੱਤੇ ਕੁਐਰੀ ਪਾਈ ਗਈ ਕਿ ਤੁਸੀਂ ਆਹ ਪੁੱਠੇ ਸਿੱਧੀਆਂ ਸਾਡੇ ਕੋਲ ਕੋਈ ਗੱਲਾਂ ਤੁਹਾਡੀਆਂ ਸ਼ਿਕਾਇਤਾਂ ਆਈਆਂ, ਠੀਕ ਹੈ, ਜੇ ਕੋਈ ਤੁਹਾਨੂੰ ਵੀ ਸ਼ਿਕਾਇਤ ਹੈ ਤੁਸੀਂ ਵੀ ਕਰ ਆਓ। ਕੱਲ੍ਹ ਨੂੰ ਇਹ ਕਹੋਗੇ ਜੱਜਾਂ ਦੇ ਬਾਰੇ ਜਾਂ ਜੱਜਾਂ ਦੇ ਇੰਸਟੀਚਿਊਸ਼ਨ ਬਾਰੇ ਵੀ ਮੈਂ ਤੇ ਸੁਪਰੀਮ ਕੋਰਟ ਦੇ ਸਾਰੇ ਰਿਕਾਰਡ ਲੈ ਕੇ ਆ ਰਿਹਾ, ਤੁਹਾਡੀ ਮੰਜੀ ਠੋਕਣ ਆ ਰਿਹਾ, ਤੁਸੀਂ ਹੁੰਦੇ ਕੌਣ ਆ ਜੱਜ ਇੱਥੇ? ਸਾਰਾ live ਦਿਖਾਓ ਜੀ ਇੱਥੇ ਜੋ ਵੀ ਚੱਲਦਾ। ਇਹ ਤੇ ਬੜੀ ਅਜੀਬ ਗੱਲ ਆ। ਫਿਰ ਤੇ ਇੱਥੇ ਕੁਝ ਚੱਲੂਗਾ ਹੀ ਨਹੀਂ, ਨਾ ਕੋਈ ਕਿਸੇ ਨੂੰ ਮੰਨੂਗਾ, ਫਿਰ ਤੇ ਹਰ ਕੋਈ ਕਹੂਗਾ ਕਿ ਮੈਂ ਹੀ ਸਭ ਤੋਂ ਸੱਚਾ ਤੇ ਉੱਚਾ ਤੇ ਹੈਗਾ ਤੇ ਮੈਨੂੰ ਤੇ ਕੋਈ ਵੀ ਦੁਨੀਆ ਦੀ ਤਾਕਤ ਜਿਹੜੀ ਆ ਕੋਈ ਕੁਐਸਚਨ ਨਹੀਂ ਕਰ ਸਕਦੀ ਹੈ।
ਪਰ ਇਹਦਾ ਅਸਰ ਕੀ ਹੋਣ ਵਾਲਾ ਹੈ ਸੰਗਤਾਂ ਤੱਕ, ਪੰਜਾਬ ਦੇ ਲੋਕਾਂ ਤੱਕ ਔਰ ਜਿਹੜੇ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਪੰਜਾਬੀ ਪਹੁੰਚੇ ਨੇ ਉਹਨਾਂ ਦੇ ਉੱਤੇ ਅਸਰ ਕੀ ਰਹਿਣ ਵਾਲਾ ਇਹਦਾ? ਇੱਕ ਤਰਫ ਤਾਂ ਕਹਿ ਤਾ ਕਿ live ਟੈਲੀਕਾਸਟ ਹੋਣਾ ਚਾਹੀਦਾ, ਰਿਕਾਰਡ ਵੀ ਸਾਰੇ ਤਿਆਰ ਕਰ ਲਏ, ਔਰ ਦੂਜੀ ਤਰਫ ਇਹ ਵੀ ਹੋ ਰਿਹਾ ਕਿ ਸਿਰਫ ਹਰਿਮੰਦਰ ਸਾਹਿਬ ਦਾ ਰਿਕਾਰਡ ਲੈ ਕੇ ਆਣਗੇ ਜਾਂ ਫਿਰ SGPC ਦੇ ਅੰਦਰ ਜਿਹੜੇ ਜਿਹੜੇ ਵੀ ਪੰਜਾਬ ਦੇ ਵਿੱਚ ਪੂਰੇ ਗੁਰਦੁਆਰਾ ਸਾਹਿਬ ਆਉਂਦੇ ਨੇ ਉਹਨਾਂ ਦਾ ਰਿਕਾਰਡ ਵੀ ਲੈ ਕੇ ਆ ਸਕਦੇ?
ਇਹ ਤੇ ਹੁਣ ਇਹ ਤੇ ਇਹਨਾਂ ਨੂੰ ਦੱਸਣਾ ਚਾਹੀਦਾ। ਵੈਸੇ ਤੇ ਇਹ ਕਹਿ ਰਹੇ SGPC ਦਾ, ਕਿਉਂਕਿ ਜਿਹੜਾ ਕੋਹਲੀ ਹੈ ਜਿਹੜਾ ਉਹਨਾਂ ਦਾ ਸੀਏ ਸੀਗਾ, ਜਿਹਦੇ ਤੋਂ ਉਹਨਾਂ ਨੇ 7.5 ਕਰੋੜ ਰੁਪਈਆ 10 ਸਾਲ ਦਾ ਆਂਦਾ, 10 ਕਰੋੜ ਸੀਗਾ, ਜਿਹਦੇ 'ਚ ਉਹਨਾਂ ਨੇ ਕਿਹਾ ਕਿ 25% ਹਾਜ਼ਰੀ ਦਿੱਤੀ, 7.5 ਕਰੋੜ ਐਕਚੁਅਲੀ ਤੇ ਉਹਨੂੰ ਫਾਈਨ ਕੀਤਾ ਕਿ ਤੂੰ ਇਸ ਨੂੰ ਜਿਹੜਾ ਕਿਉਂ ਨਹੀਂ ਅਣਦੇਖਾ ਕਿਉਂ ਕੀਤਾ, ਜਿਹੜੀਆਂ ਉੱਥੇ ਕੋਈ ਉਹ ਜਿਹੜੀ 3-4 ਲੱਖ ਰੁਪਈਏ ਦੀ, 4 ਲੱਖ ਰੁਪਈਏ ਦੀ ਬੰਗਲਿੰਗ ਹੋਈ ਉਹਦੇ 'ਚ ਗੁਰੂ ਗ੍ਰੰਥ ਸਾਹਿਬ ਦੇ 328 ਸਰੂਪਾਂ ਦੀ, ਕਿ ਤੁਸੀਂ ਉਹ ਕਿਉਂ ਨਹੀਂ ਧਿਆਨ ਦਿੱਤਾ ਉਹਦੇ ਕਰਕੇ। ਹੁਣ ਉਹ ਆਪਣੇ ਆਪ 'ਚ ਅਲੱਗ ਕੇਸ ਕੋਰਟ ਦੇ ਵਿੱਚ, ਹੁਣ ਉਹਨੂੰ ਫੜ ਲਿਆ। ਹੁਣ ਤੁਸੀਂ ਗਾਂਹ ਤੋਂ ਗਾਂਹ ਗਾਂਹ ਗੱਲ ਵਧਾਉਂਦੇ, ਮੈਨੂੰ ਤਾਂ ਲੱਗਦਾ ਕੱਲ੍ਹ ਨੂੰ ਕਹਿਣਗੇ ਅਕਾਲ ਤਖਤ ਦੇ ਜਥੇਦਾਰ ਨੂੰ ਵੀ ਜੇਲ੍ਹ 'ਚ ਲੈ ਕੇ ਚੱਲੋ ਬਈ, ਇਹਨਾਂ ਦਾ ਰਿਕਾਰਡ ਠੀਕ ਨਹੀਂ ਹੈ। ਇਹ ਇਸ ਪਾਸੇ ਨੂੰ ਚੱਲੇ ਹੋਏ ਆ, ਇਹ ਕਿਤੇ ਟਿਕਣ ਵਾਲੇ ਨਹੀਂ ਹੈ। ਇਹਨਾਂ ਦੇ ਮਾਨ ਮਰਿਆਦਾ ਜਾਂ ਇਹਨਾਂ ਦੇ ਮਨ ਵਿੱਚ ਉਸ ਕਿਸਮ ਦਾ ਜੋ ਇਹ ਦਿਖਾਉਣਾ ਚਾਹੁੰਦੇ ਆ, ਜੋ ਜਾ ਕੇ ਅਨੰਦਪੁਰ ਸਾਹਿਬ ਦੇ ਵਿੱਚ ਡਰਾਮਾ ਕੀਤਾ, ਤਮਾਸ਼ਾ ਕੀਤਾ, ਔਰ ਜਿਹੜਾ ਹੁਣ ਨੰਗੇ ਪੈਰ ਦਾ ਕਹਿ ਕੇ, ਨੰਗੇ ਪੈਰ ਦਾ ਮਤਲਬ ਕੀ ਹੁੰਦਾ ਕਿ ਮੈਂ ਉੱਥੇ ਸਿਰ ਝੁਕਾ ਕੇ ਨੀਵਾਂ ਹੋ ਕੇ ਆ ਰਿਹਾ, ਨਾ ਕਿ ਤਮਾਸ਼ਾ ਕਰਨਾ ਕਿ ਲਓ ਜੀ ਕਰੋ live ਟੈਲੀਕਾਸਟ, ਮੈਂ ਲੈ ਕੇ ਆ ਰਿਹਾ ਰਿਕਾਰਡ, ਦੇਖ ਲਾਂਗੇ ਫਿਰ। ਇਹਦਾ ਮਤਲਬ ਪਿੱਛੋਂ ਚਾਬੀ ਬਾਅਦ ਵਿੱਚ ਭਰੀ ਗਈ ਆ ਕੇਜਰੀਵਾਲ ਵੱਲੋਂ ਕਿ ਤੂੰ ਇਸ ਤਰੀਕੇ ਨਾਲ ਕਰ, ਉਹਨੂੰ ਵੰਗਾਰ, ਨਹੀਂ ਤੇ ਤੂੰ ਦੱਬਦਾ ਆ ਚੀਫ ਮਿਨਿਸਟਰ ਨੂੰ, ਤੂੰ ਮੰਨਣਾ ਹੀ ਨਹੀਂ ਸੀ। ਕੇਜਰੀਵਾਲ ਨੇ ਕਿਹਾ ਨਾ ਤੂੰ ਜਾਣਾ ਹੀ ਨਹੀਂ ਸੀ, ਤੈਨੂੰ ਕੀ ਹੁੰਦਾ, ਤੂੰ ਕਿਹੜਾ ਸਿੱਖ ਆ? ਔਰ ਉਹਨਾਂ ਨੂੰ ਵੀ ਪਤਾ ਇਸ ਗੱਲ ਦਾ ਸਿੱਖ ਤੂੰ ਨਹੀਂ ਹੈ। ਇਹਨਾਂ ਲਈ ਇੱਕ ਫਸਣ ਵਾਲੀ ਗੱਲ ਸੀ। ਉਹ ਜਿਹੜੀ ਵੀਡੀਓ ਆ ਉਹ ਬੜੀ ਆਪੱਤੀਜਨਕ ਹੈਗੀ ਆ, ਉਹ ਤੇ ਕੋਈ ਨਾ ਕੋਈ ਤਾਂ ਜਵਾਬ ਦੇਣਾ ਪਊਗਾ।
ਕਿਹੜੀ ਵੀਡੀਓ ਦੀ ਗੱਲ ਕਰ ਰਹੇ ਹੋ ਤੁਸੀਂ?
ਜਿਹੜੀ ਵੀਡੀਓ ਉਹਨਾਂ ਨੇ ਜਿਹਦਾ ਬਾਕੀ ਗੱਲਾਂ ਤੇ ਹੈ ਹੀ ਹੈ ਆ, ਪਰ ਇੱਕ ਵੀਡੀਓ ਵੀ ਘੁੰਮ ਰਹੀ ਆ ਨਾ ਇਹਨਾਂ ਦੀ, ਜਿਹੜੀ ਪੁਰਾਣੀਆਂ ਕੋਈ ਕਿਤੇ 10-12 ਸਾਲ ਪੁਰਾਣੀ ਵੀਡੀਓ ਹੈਗੀ ਆ, ਜਦੋਂ ਇਹ ਮੇਰਾ ਖਿਆਲ ਹੈ ਆਮ ਆਦਮੀ ਪਾਰਟੀ 'ਚ ਹੁੰਦੇ ਸੀ, ਆਮ ਆਦਮੀ ਨਹੀਂ ਸੌਰੀ, ਜਿਹੜੀ ਇਹ PPP ਬਣੀ ਸੀਗੀ, ਇਹ ਉਦੋਂ ਬਾਹਰ ਗਏ ਸੀਗੇ ਉੱਥੇ ਜੋ ਜੰਗ ਜਦੋਂ ਐਜ਼ ਏ ਨਵੇਂ ਨਵੇਂ ਲੀਡਰ ਜਦੋਂ ਜੋ ਕੁਛ ਉੱਥੇ ਕਈ ਕੁਛ ਪਤਾ ਨਹੀਂ ਹੁਣ ਮੈਨੂੰ ਕੀ ਆ ਉਹ ਵੀਡੀਓ ਆ, ਮੈਂ ਕਿਹੜੀ ਵੇਖੀ ਆ, ਪਰ ਉਹ ਹੈ ਆਪੱਤੀਜਨਕ, ਜਿਹਦੇ ਵਿੱਚ ਸੰਤ ਜਰਨੈਲ ਸਿੰਘ ਭਿੰਡਰਾਂ ਬਾਰੇ ਕੁਛ ਇਹੋ ਜਿਹਾ ਕੁਛ ਦਾਰੂ ਲਾਉਣਾ ਜਾਂ ਕੁਛ ਇਹੋ ਜਿਹੇ ਛਿੱਟੇ ਮਾਰਨੇ, ਕੋਈ ਇਹੋ ਜਿਹੀਆਂ ਗੱਲਾਂ। ਹੁਣ ਜਿਹੋ ਜਿਹੀ ਵੀ ਉਹ ਵੀਡੀਓ ਸਾਰੀ ਹੈਗੀ ਆ, ਉਹਨਾਂ ਨੇ ਕਿਹਾ ਕਿ ਅਸੀਂ ਤੇ ਫੋਰੈਂਸਿਕ ਜਾਂਚ ਕਰਾਵਾਂਗੇ। ਚਾਹੀਦਾ ਤੇ ਇਹਨੂੰ ਇਹ ਆ ਕਿ ਜੇ ਉਹਨਾਂ ਨੂੰ ਇਸ ਗੱਲ ਦਾ ਸਵਾਲ ਕੀਤਾ ਆ ਗੜਗੱਜ ਸਾਹਿਬ ਨੇ, ਤਾਂ ਇਹਨਾਂ ਨੂੰ ਚਾਹੀਦਾ ਸੀ ਕਿ ਉਹਦੀ ਫੋਰੈਂਸਿਕ ਜਾਂਚ ਆਪਣੀ ਵੱਲੋਂ ਲੈ ਕੇ ਜਾਂਦੇ ਨਾਲ, ਆਹ ਦੇਖੋ ਜੀ ਇਹ ਗਲਤ ਹੈ, ਇਹ ਵੀਡੀਓ ਫੇਕ ਹੈਗੀ ਆ, ਇਹ ਜਨਰੇਟਡ ਹੈ, ਇਸ ਕਰਕੇ ਮੈਨੂੰ ਮਾਫ ਕਰੋ, ਇਹ ਜੋ ਵੀ ਤੁਹਾਡੇ ਕੋਲ ਆਇਆ ਇਹ ਗਲਤ ਹੈ, ਗੱਲ ਖਤਮ ਹੁੰਦੀ। ਉਹ ਨਹੀਂ ਕੀਤਾ, ਅਸੀਂ ਰਿਕਾਰਡ ਲੈ ਕੇ ਆ ਰਹੇ ਹਾਂ। ਜਾਣੀ ਉਹਨਾਂ ਨੂੰ ਹੋਰ ਇੰਜ ਦੱਸਣਾ ਚਾਹੁੰਦੇ ਆ ਕਿ ਤੁਸੀਂ ਚੋਰ ਆ ਤੇ ਮੈਂ ਤੁਹਾਡੇ ਤੇ ਜੱਜ ਹੈਗਾ, ਤੁਸੀਂ ਦੋਵੇਂ ਕੰਮ ਨਹੀਂ ਕਰ ਸਕਦੇ, ਨੰਗੇ ਪੈਰ ਵੀ ਜਾਣਾ, ਇੱਕ ਹੰਬਲ ਸਿੱਖ ਦੀ ਤਰ੍ਹਾਂ ਵੀ ਜਾਣਾ, ਤੇ ਨਾਲ ਹੀ ਤੁਸੀਂ ਇੱਕ ਆਪਣੀ ਦਾਦਾਗਿਰੀ ਵੀ ਦਿਖਾਉਣੀ ਹੈ, ਚੀਫ ਮਿਨਿਸਟਰੀ ਵੀ ਦਿਖਾਉਣੀ। ਇਹ ਉੱਥੇ ਅਸੈਂਬਲੀ ਨਹੀਂ ਹੈ ਜਿੱਥੇ ਤੁਸੀਂ ਚੱਲੇ ਆ। ਜੇ ਤੁਸੀਂ ਜਾਣਾ ਤੇ ਜਾਓ, ਨਹੀਂ ਜਾਣਾ ਤੇ ਨਾ ਜਾਓ, ਕੋਈ ਤੁਹਾਨੂੰ ਉੱਥੇ ਫਾਂਸੀ ਨਹੀਂ ਲੱਗਣੀ। ਇਹ ਤੇ ਤੁਹਾਨੂੰ ਪੁੱਛਿਆ ਗਿਆ ਕਿ ਤੁਸੀਂ ਇੰਜ ਇੰਜ ਕੀਤਾ ਤੇ ਤੁਸੀਂ ਆ ਕੇ ਇਹਦਾ ਜਵਾਬ ਦਿਓ। ਤੁਸੀਂ ਕਹਿ ਦਿਓ ਵੀ ਮੈਂ ਇਹਦਾ ਕੋਈ ਜਵਾਬ ਨਹੀਂ ਦੇਣਾ, ਜੋ ਹੋਊਗਾ ਕੋਰਟ 'ਚ ਜਾਓ।
ਪਰ ਅੰਦਰ ਖਾਤੇ ਇਹ ਵੀ ਖਬਰਾਂ ਆ ਰਹੀਆਂ ਨੇ ਕਿ ਜਿਹੜੇ ਪਹਿਲੇ ਐਸਜੀਪੀਸੀ ਦੇ ਨਾਲ ਜੁੜੇ ਸੀਗੇ, ਕਹਿ ਰਹੇ ਕਿ ਸ਼ਾਇਦ ਉਹਨਾਂ ਨੇ ਵੀ ਫਾਈਲਾਂ ਕੱਢ ਕੇ ਭਗਵੰਤ ਮਾਨ ਸਾਹਿਬ ਨੂੰ ਦਿੱਤੀਆਂ, ਜਾਂ ਫਿਰ ਉਹ ਵੀ ਕਿਤੇ ਨਾ ਕਿਤੇ ਰਿਕਾਰਡ ਕੱਢ ਕੇ ਦੇ ਸਕਦੇ ਆ, ਦੇ ਸਕਦੇ ਜਿਹੜੇ ਸੋਰਸਿਸ ਦੱਸ।
ਦੇਖੋ ਗੱਲ ਨਹੀਂ, ਕਿਉਂਕਿ ਦੇਖੋ, ਜਿੰਨਾ ਐਕਸ਼ਨ ਲਿਆ ਗਿਆ ਉਦੋਂ ਗਿਆਨੀ ਹਰਪ੍ਰੀਤ ਸਿੰਘ ਹੁਣੀ ਸੀਗੇ, ਜਿੰਨਾ ਐਕਸ਼ਨ ਲਿਆ ਉਹ ਐਕਸ਼ਨ ਮੈਨੂੰ ਤਾਂ ਲੱਗਦਾ ਡਿਸਪ੍ਰੋਪੋਰਸ਼ਨੇਟ ਆ। ਦੇਖੋ, ਜਿਹੜੀ ਬੰਗਲਿੰਗ ਐਕਚੁਅਲੀ ਹੋਈ ਆ, ਉਹ ਦੋ ਬੰਦਿਆਂ ਨੇ ਕੀਤੀ। ਉੱਥੇ ਬੰਦਿਆਂ ਨੂੰ 16 ਨੂੰ ਟੰਗਿਆ, ਵਿੱਚੇ ਕੋਹਲੀ ਨੂੰ ਵੀ ਟੰਗਿਆ, ਜਾਣੀ ਚਾਰਟਰਡ ਅਕਾਊਂਟੈਂਟ ਤੱਕ, ਜਿਹੜਾ ਚੀਫ ਸੀ ਉਹਨਾਂ ਦਾ, ਉਹਦੇ ਤੋਂ ਲੈ ਕੇ ਥੱਲੇ ਦਾ ਬੰਦਾ, ਜਿਹੜੇ ਜਿੰਨੇ ਵੀ ਉਸ ਸੈਕਸ਼ਨ ਦੇ ਇਨਵੋਲਵਡ ਸੀ, 16 ਦੇ 16 ਬੰਦੇ, ਸਾਰਿਆਂ ਨੂੰ ਦੰਡਿਤ ਕੀਤਾ ਗਿਆ। ਕਾਰਨ ਉਹਦਾ ਕੀ? ਉਹਨਾਂ ਨੇ ਕਿਹਾ ਕਿ ਇਹ ਕੰਮ ਹੀ ਐਡਾ ਮਾੜਾ ਕਿ ਜੇ ਅਸੀਂ ਐਡਾ ਵੱਡਾ ਐਕਸ਼ਨ ਨਹੀਂ ਲਿਆ, ਉਦੋਂ ਸਿੰਘ ਸਾਹਿਬਾਨਾਂ ਨੇ ਸੋਚਿਆ, ਤੇ ਲੋਕਾਂ ਦੇ ਮਨ 'ਚੋਂ ਇਹ ਡਾਊਟ ਜਾਣੇ ਨਹੀਂ। ਹੁਣ ਜਦੋਂ ਇਹ ਡਿਸਪ੍ਰੋਪੋਰਸ਼ਨੇਟ ਐਕਸ਼ਨ ਐਡਾ ਵੱਡਾ ਹੋਇਆ ਤੇ ਜਿਨ੍ਹਾਂ ਦਾ ਉੱਥੇ ਸੀਗਾ, ਇਹਨਾਂ ਨੌਕਰੀਆਂ ਤੇ ਹੈ ਹੀ ਹੈ ਨਾ, ਜੋ ਵੀ ਹੈ, ਇੱਕ ਆਪਣਾ ਰੁਤਬਾ ਹੈ, ਸਾਰਾ ਕੁਝ ਹੈ, ਉਹਨਾਂ ਨੂੰ ਲੱਗਾ ਕਿ ਸਾਡੇ ਨਾਲ ਧੱਕਾ ਹੋਇਆ। ਹੁਣ ਉਹ ਦੂਜੇ ਪਾਸੇ ਜਾ ਕੇ ਤੇ ਆਪਣਾ ਕੁਛ ਨਾ ਕੁਛ ਤੇ ਕਰਨਗੇ। ਇੱਕ ਬੰਦੇ ਦਾ ਤੇ ਉਹਨਾਂ ਚੋਂ ਇਹਨਾਂ ਨੇ ਆਪਣਾ ਚੇਅਰਮੈਨ ਲਾਇਆ ਹੋਇਆ, ਜਿਹੜੇ ਦੰਡਿਤ ਕੀਤੇ ਐਸਜੀਪੀਸੀ ਨੇ, ਸਰਕਾਰ ਨੇ ਇੱਕ ਬੰਦੇ ਨੂੰ ਚੇਅਰਮੈਨੀ ਨਾਲ ਸੌਂਪਿਆ ਹੋਇਆ, ਤੇ ਜਿਨ੍ਹਾਂ ਨੂੰ ਉਹ ਦਿੱਤਾ ਹੈ ਤੇ ਉਹ ਵੀ ਤੇ ਕੁਛ ਨਾ ਕੁਛ ਤੇ ਉਹਨਾਂ ਨੇ ਗੱਲਾਂ ਉੱਥੇ ਕਹੀਆਂ ਹੋਣੀਆਂ। ਰਿਕਾਰਡ ਕੋਈ ਉੱਥੇ ਕੋਈ ਇਸ ਤਰ੍ਹਾਂ ਦਾ ਰਿਕਾਰਡ ਤੇ ਨਹੀਂ ਕਿ ਜਿਹੜਾ ਬੰਗਲਿੰਗ ਵਾਲਾ ਰਿਕਾਰਡ ਆ। ਰਿਕਾਰਡ ਤੇ ਰਿਕਾਰਡ ਹੀ ਰਿਕਾਰਡ ਉੱਥੇ ਵੀ ਹੈ। ਇਸ ਕਰਕੇ ਜੇ ਲਿਜਾਣਾ ਤੇ ਜੀ ਸਦਕੇ ਲਿਜਾਓ, ਜੇ ਕੋਈ ਮਾੜਾ ਤੁਹਾਨੂੰ ਲੱਗਦਾ, ਪਰ ਜਿਸ ਢੰਗ ਨਾਲ ਇਹ ਸਾਰਾ ਚੱਲ ਰਿਹਾ, ਮੈਨੂੰ ਲੱਗਦਾ ਕਿ ਇਹ it's not in good taste. ਮੈਂ ਜੇ ਬਿਲਕੁਲ ਥੋੜ੍ਹੇ ਸ਼ਬਦਾਂ 'ਚ ਕਹਿਣਾ ਹੋਵੇ ਜਾਂ ਘੱਟ ਤੋਂ ਘੱਟ ਵੀ ਕਹਿਣਾ ਹੋਵੇ, ਇਹ ਸਿੱਖ ਮਸਲਿਆਂ ਦੇ ਵਿੱਚ ਸਰਕਾਰ ਵੱਲੋਂ ਆਪਣੇ ਆਪ ਨੂੰ ਆਏ ਦਿਨ ਵੱਧ ਤੋਂ ਵੱਧ ਉਲਝਾਉਣ ਦੀਆਂ ਕੋਸ਼ਿਸ਼ਾਂ ਤੋਂ ਇਲਾਵਾ ਹੋਰ ਕੁਝ ਨਹੀਂ ਹੈ।
ਆਖਰੀ ਸਵਾਲ ਹੈ ਮੇਰਾ ਕਿ ਇਹਦਾ ਅਸਰ ਕੀ ਹੋਣ ਵਾਲਾ ਹੈ? ਮੈਂ ਪਹਿਲਾਂ ਵੀ ਸਵਾਲ ਕੀਤਾ ਸੀਗਾ, ਹੁਣ ਕਿ ਇਹ ਮੈਸੇਜ ਕੀ ਜਾਣ ਵਾਲਾ ਅਸਲ ਦੇ ਵਿੱਚ? ਚਾਹੁੰਦੇ ਹੋ ਕਿ live ਟੈਲੀਕਾਸਟ ਹੋਣਾ ਚਾਹੀਦਾ ਜਾਂ ਨਹੀਂ ਹੋਣਾ ਚਾਹੀਦਾ, ਜਾਂ ਫਿਰ ਅਗਰ ਹੋਏਗਾ ਤਾਂ ਇਹਦਾ ਕੀ ਅਸਰ ਪੂਰੇ ਦੇਸ਼ ਭਰ ਦੇ ਵਿੱਚ ਜਾਊਗਾ?
ਨਹੀਂ, ਮੈਂ ਤਾਂ ਫਿਰ ਇਹੋ ਹੀ ਗੱਲ ਕਹਿਣਾ ਕਿ ਜਿਹੜਾ live ਟੈਲੀਕਾਸਟ ਪਹਿਲਾਂ ਉੱਥੇ ਜੋ ਕੁੱਕੜ ਖੇ ਉੱਡਦੀ ਆ ਅਸੈਂਬਲੀ ਦੇ ਵਿੱਚ, ਤੁਸੀਂ ਹੁਣ ਜਿਹੜੀ ਸੈਂਕਟਿਟੀ ਥੋੜ੍ਹੀ ਜਿਹੀ ਅਕਾਲ ਤਖਤ ਦੀ ਬਚੀ ਉਹ ਤੇ ਰਹਿਣ ਦਿਓ। ਹੁਣ ਤੁਸੀਂ ਉੱਥੇ ਫੇਰ ਉਹੋ ਜਿਹਾ ਸਾਰਾ ਮੀਡੀਆ ਲੈ ਕੇ ਰੋਜ਼ ਤਮਾਸ਼ਾ ਦਿਖਾਓਗੇ। ਇਸ ਲਈ ਮੇਰਾ ਤਾਂ ਖਿਆਲ ਹੈ ਕਿ ਕੋਈ ਇਹਦਾ ਅਰਥ ਹੀ ਨਹੀਂ ਬਣਦਾ ਕਿ ਤੁਸੀਂ live ਟੈਲੀਕਾਸਟ, ਪਹਿਲਾਂ ਵੀ ਕੋਈ live ਟੈਲੀਕਾਸਟ ਨਹੀਂ ਹੁੰਦਾ। ਉਹ ਤੇ ਜੋ ਉਹਨਾਂ ਦੇ ਪ੍ਰੋਵੀਜ਼ਨ ਹੈ ਉਹ ਐਸਜੀਪੀਸੀ ਨੇ ਤੈਅ ਕਰਨੇ, ਇਹਨਾਂ ਨੇ ਆਪਣੀ ਮਰਜ਼ੀ ਕਰਨੀ ਹੈ। ਨਹੀਂ ਜਾਣਾ ਨਾ ਜਾਣ, ਜੇ ਜਾਣਾ ਤੇ ਤੁਸੀਂ ਆਪਣੇ ਤੌਰ ਤੇ ਜੋ ਤੁਹਾਡਾ ਫਰਜ਼ ਬਣਦਾ ਉਸ ਤਰੀਕੇ ਨਾਲ ਜਾਓ। ਜੇ ਤੁਸੀਂ ਉੱਥੇ ਖਿੱਲੀ ਉਡਾਉਣ ਜਾਣਾ ਉਸ ਜਗ੍ਹਾ ਦੀ ਸੈਂਕਟਿਟੀ ਦੀ, ਤਾਂ ਉਹਦਾ ਅਸਰ ਤੇ ਇਹ ਹੋਊਗਾ ਕਿ ਲੋਕਾਂ ਦੇ ਵਿੱਚ ਰਿਐਕਸ਼ਨ ਹੋਊਗਾ, ਸਿੱਖ ਸਮੁਦਾਇ ਦੇ ਵਿੱਚ ਵੀ ਰਿਐਕਸ਼ਨ ਹੋਊਗਾ, ਦੇਸ਼ ਵਿਦੇਸ਼ ਦੇ ਵਿੱਚ ਵੀ ਰਿਐਕਸ਼ਨ ਹੋਊਗਾ ਕਿ ਇਹਨਾਂ ਨੇ ਕੋਈ ਜਗ੍ਹਾ ਛੱਡਦੇ ਹੀ ਨਹੀਂ ਹੈਗਾ। ਅਸਲੀ ਗੱਲ ਇਹ ਹੈ ਕਿ ਇਹ ਉਸ ਸਪੇਸ ਨੂੰ ਥੱਲੇ ਕਰਕੇ, ਉਹਨਾਂ ਨੂੰ ਅਕਾਲੀ ਦਲ ਜਾਂ ਐਸਜੀਪੀਸੀ ਨੂੰ ਡਾਊਨਗ੍ਰੇਡ ਕਰਕੇ ਆਪਣੀ ਜਗ੍ਹਾ ਮਤਲਬ ਕਰਨਾ ਚਾਹੁੰਦੇ। ਮੈਨੂੰ ਨਹੀਂ ਲੱਗਦਾ ਕਿ ਇਸ ਤਰੀਕੇ ਨਾਲ ਜਿਸ ਢੰਗ ਨਾਲ ਇਹ ਚੱਲੇ ਆ, ਇਹਨਾਂ ਨੂੰ ਕੋਈ ਵੀ ਉਸ ਕਿਸਮ ਦੀ ਉਹ ਜਗ੍ਹਾ ਮਿਲਣ ਵਾਲੀ ਆ ਜਿਹਦੇ ਕਰਕੇ ਇਹ ਸਾਰਾ ਕੁਝ ਕਰ ਰਹੇ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ। ਤੇ ਬਿਲਕੁਲ professor manjeet singh ਜੀ ਸਾਡੇ ਨਾਲ ਸੀਗੇ। ਹਾਲਾਂਕਿ ਮੁੱਦਾ ਕਾਫੀ ਗੰਭੀਰ ਹੈ ਔਰ ਇਸ 'ਤੇ ਚਰਚਾ ਹੋਣੀ ਵੀ ਕਾਫੀ ਜ਼ਰੂਰੀ ਸੀਗੀ, ਪਰ ਤਮਾਮ ਗੱਲਬਾਤ ਕੀਤੀ ਹੈ ਇਹਦੇ ਬਾਰੇ। ਇਸ ਮਸਲੇ ਬਾਰੇ ਤੁਸੀਂ ਕੀ ਸੋਚਦੇ ਹੋ, ਸਾਨੂੰ ਕਮੈਂਟ ਬਾਕਸ ਦੇ ਵਿੱਚ ਕਮੈਂਟ ਕਰਕੇ ਜ਼ਰੂਰ ਦੱਸਿਓ।
ਵੀਡੀਓ ਜਰਨਲਿਸਟ ਬਲਵਿੰਦਰ ਆਰੇ ਦੇ ਨਾਲ ਮੈਂ ਜੈ ਵਰਮਾ, ਚੈਨਲ ਸਤਰੰਗ ਦੇ ਲਈ। ਧੰਨਵਾਦ।